ਲੋ ਜੀ, ਕਿਸੇ ਨੂੰ ਵੀ ਬੁਖਾਰ, ਸੈੱਲ ਘਟਦੇ ਹੋਣ, ਗੋਡੇ ਦੁਖਦੇ ਹੋਣ, ਬਾਰ-ਬਾਰ ਬੁਖਾਰ ਹੁੰਦਾ ਹੋਵੇ, ਉਹਦੀ ਦੇਸੀ ਇਲਾਜ ਤੇ ਦੇਸੀ ਨੁਸਖਾ ਡਾਕਟਰ ਸਾਹਿਬ ਤੋਂ ਜਾਣਦੇ ਹਾਂ ਆਪਾਂ। ਡਾਕਟਰ ਸਾਹਿਬ, ਦੱਸੋ ਜੀ।
ਸਤਿ ਸ਼੍ਰੀ ਅਕਾਲ ਦੋਸਤੋ ਜੀ, ਅੱਜ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਇਆ। ਅੱਜ ਕੱਲ੍ਹ ਲੋਕਾਂ ਨੂੰ ਬੁਖਾਰ, ਟਾਈਫਾਇਡ, ਗੋਡੇ ਮੋਢੇ ਦੁਖਣੇ ਤੇ ਸੈੱਲ ਘਟ ਜਾਣੇ ਅੱਜ ਕੱਲ੍ਹ ਆਮ ਬਿਮਾਰੀ ਹੈ।
ਹਾਂ ਜੀ।
ਤੇ ਬਹੁਤੇ ਲੋਕਾਂ ਨੂੰ 10 ਦਿਨ ਬਾਅਦ ਬੁਖਾਰ ਹੋ ਜਾਂਦਾ ਹੈ। ਬੱਚਾ ਹੈ ਕੋਈ, 10 ਦਿਨ ਬਾਅਦ ਬੁਖਾਰ ਹੋ ਜਾਂਦਾ, ਬੜਾ ਹੈ, 10 ਦਿਨ ਬਾਅਦ ਬੁਖਾਰ ਹੋ ਜਾਂਦਾ ਹੈ। ਗੋਡੇ ਮੋਢੇ ਜੋੜ ਦੁਖਣੇ, ਉਹਦੇ ਵਾਸਤੇ ਤੁਹਾਨੂੰ ਮੈਂ ਇੱਕ ਦੇਸੀ ਨੁਕਤਾ ਦੱਸਦਾ, ਸ਼ਰਤੀਆ ਇਲਾਜ ਹੈ ਔਰ ਦੁਬਾਰਾ ਬੁਖਾਰ ਹੀ ਨਹੀਂ ਹੋਣਾ ਉਹਨਾਂ ਨੂੰ ਮੁੜ ਕੇ, ਨਾ ਜੋੜ ਦੁਖਣੇ, ਕੋਈ ਵੀ ਦਿੱਕਤ ਨਹੀਂ ਹੋਣੀ ਹੈਗੀ। ਪਰ ਇਹਨੂੰ ਸ਼ਰਤੀਆ ਲਗਾਤਾਰ ਲੈਣਾ ਪਏਗਾ ਤੁਹਾਨੂੰ ਕੰਟੀਨਿਊ।
ਕੰਟੀਨਿਊ ਲੈਣਾ ਪੈਂਦਾ ਹੈ। ਕਿੰਨਾ ਕੁ ਟਾਈਮ ਕੋਰਸ ਹੁੰਦਾ ਜੀ?
ਉਹ 3 ਤੋਂ 4 ਮਹੀਨੇ ਲਓ।
ਅੱਛਾ ਜੀ।
ਇਹਦੇ ਵਿੱਚ ਇੱਕ ਹੋਰ ਹੈ, ਅਗਰ ਬੰਦੇ ਨੂੰ ਗਠੀਆ ਵੀ ਹੈ ਨਾ, ਹਾਂਜੀ, ਉਹਦੇ ਨਾਲ ਗਠੀਆ ਵੀ ਠੀਕ ਹੋ ਜਾਏਗਾ।
ਅੱਛਾ ਜੀ। ਹਾਂ। ਇੰਨਾ ਪੱਕਾ ਇਲਾਜ ਹੈ?
ਪੱਕਾ ਇਲਾਜ ਹੈ।
ਤੇ ਕੀ ਕੀ ਇਲਾਜ ਹੈ, ਉਹਦੇ ਬਾਰੇ ਦੱਸੋ ਜੀ।
ਉਹਦੇ ਵਿੱਚ ਤੁਸੀਂ 200 ਗ੍ਰਾਮ ਗਲੋਵੇਲ ਲੈਣੀ ਹੈ।
ਹਾਂਜੀ।
ਔਰ 200 ਗ੍ਰਾਮ ਚਿਰੈਤਾ ਲੈਣਾ ਹੈ।
ਠੀਕ ਹੈ ਜੀ।
ਜਿਹੜੀ ਗਲੋਵੇਲ ਨੂੰ ਸੁਕਾ ਕੇ ਕੁੱਟ ਲਓ ਜੀ।
ਠੀਕ ਹੈ ਜੀ।
ਉਹਨੂੰ 2 ਗ੍ਰਾਮ ਤੋਂ 5 ਗ੍ਰਾਮ ਤੱਕ ਡੇਲੀ ਦੁਪਹਿਰੇ ਲੈਣੀ ਹੈ।
ਠੀਕ ਹੈ ਜੀ।
ਪਾਣੀ ਨਾਲ ਜਾਂ ਦੁੱਧ ਨਾਲ।
ਠੀਕ ਹੈ ਜੀ।
ਠੀਕ ਹੈ। ਚਿਰੈਤਾ 1 ਗ੍ਰਾਮ ਸਵੇਰੇ, 1 ਗ੍ਰਾਮ ਸ਼ਾਮ ਨੂੰ, ਇੱਕ ਗਲਾਸ ਪਾਣੀ 'ਚ ਉਬਾਲ ਕੇ, ਛਾਣ ਕੇ ਉਹ ਤੁਹਾਨੇ ਕੰਟੀਨਿਊ ਪੀਣਾ ਹੈ।
ਕੰਟੀਨਿਊ ਪੀਣਾ ਹੈ।
ਅਗਰ ਬੰਦਾ ਕਹਿੰਦਾ ਮੈਨੂੰ ਸ਼ੂਗਰ ਵੀ ਵੱਧ ਰਹੀ ਹੈ, ਨੋਰਮਲ ਨਹੀਂ ਆ ਰਹੀ ਸ਼ੂਗਰ, ਇਹਦੇ ਨਾਲ ਸ਼ੂਗਰ ਵੀ ਨੋਰਮਲ ਹੋਏਗੀ।
ਸ਼ੂਗਰ ਵੀ ਨੋਰਮਲ ਵੀ ਮਤਲਬ ਕਿ ਜੇ ਇਹ ਨੁਸਖਾ ਅਪਣਾਉਂਦੇ, ਇੱਕ ਨਹੀਂ, ਘੱਟ ਤੋਂ ਘੱਟ 15 ਤੋਂ 20 ਬਿਮਾਰੀਆਂ ਨੂੰ ਟੱਕਰ ਦਿੰਦਾ ਹੈ ਜੀ।
ਨੋਰਮਲ ਹੋਏਗੀ। ਔਰ ਆਉਣ ਵਾਲੇ ਸਮੇਂ 'ਚ ਇਹਦੇ ਨਾਲ ਕੈਂਸਰ ਵੀ ਨਹੀਂ ਹੋ ਸਕਦਾ ਗਾ।
ਅੱਛਾ ਜੀ।
ਕਿਉਂਕਿ ਬੰਦੇ ਨੂੰ ਜਿਹੜੀ ਇਹ ਬਿਮਾਰੀ ਹੈ, ਸੈੱਲ ਵੱਧ ਜਾਂਦੇ ਬੋਡੀ ਦੇ ਅੰਦਰ ਕਈ ਵਾਰ।
ਹਾਂਜੀ।
ਠੀਕ ਹੈ, ਔਰ ਇਹ ਸੈੱਲ ਤੋੜ ਦਿੰਦੀ ਹੈ ਕੈਂਸਰ ਵਾਲੇ ਸੈੱਲਾਂ ਨੂੰ, ਵਧਣ ਨਹੀਂ ਦਿੰਦੀ ਚੀਜ਼ਾਂ।
ਠੀਕ ਹੈ ਜੀ।
ਠੀਕ ਹੈ, 200 ਗ੍ਰਾਮ ਚਿਰੈਤਾ, ਜਿਹੜਾ 1 ਗ੍ਰਾਮ ਸਵੇਰੇ, 1 ਗ੍ਰਾਮ ਸ਼ਾਮ ਨੂੰ ਪਾਣੀ 'ਚ ਉਬਾਲ ਕੇ, ਛਾਣ ਕੇ ਪੀਣਾ ਹੈ।
ਹਾਂ ਜੀ। ਠੀਕ ਹੈ।
ਔਰ 2 ਤੋਂ 5 ਗ੍ਰਾਮ ਗਲੋਵੇਲ ਦੇ ਪਾਊਡਰ ਲੈਣਾ ਦੁਪਹਿਰੇ।
ਠੀਕ ਹੈ।
ਪਾਣੀ ਨਾਲ ਜਾਂ ਦੁੱਧ ਨਾਲ ਲੈ ਸਕਦੇ ਹੋ। ਠੀਕ ਹੈ।
ਠੀਕ।
ਕਈ ਬੰਦਿਆਂ ਨੂੰ ਕਮਜ਼ੋਰੀ, ਵੀਕਨੈਸ ਮਹਿਸੂਸ ਹੁੰਦੀ ਹੈ, ਉਹਦੇ ਵਾਸਤੇ ਤੁਸੀਂ ਇੱਕ ਇਹ ਸੁਪਰਾ ਪਲੱਸ ਡੇਲੀ ਇੱਕ ਵਾਰ ਲੈਣੀ ਹੈ।
ਸੁਪਰਾ ਪਲੱਸ।
ਹਾਂ, ਅਗਲਾ ਕਹਿੰਦਾ ਵੀ ਸਾਡੇ ਘਰ 'ਚ ਕੋਈ
ਹਾਂਜੀ।
ਛੋਟਾ ਬੱਚਾ ਹੈ, 2 ਸਾਲ ਦਾ ਬੱਚਾ ਹੈ, ਆਪਾਂ ਉਹਨਾਂ ਨੂੰ ਇਹ ਮੈਡੀਸਿਨ ਨਹੀਂ ਦੇ ਸਕਦੇ ਗੇ।
ਹਾਂਜੀ। ਠੀਕ ਹੈ ਜੀ।
ਉਹਦੇ 'ਚ ਕੀ ਕਰਨਾ ਹੁੰਦਾ ਹੈ, ਜਿਵੇਂ ਮਲਟੀਵਿਟਾਮਿਨ ਦੀ ਸਿਰਪ ਆਉਂਦਾ ਕੋਈ ਵੀ, ਸੁਪਰਾ ਪਲੱਸ ਹੋ ਗਿਆ, ਜਾਂ ਪੋਲੀਵਿਨ ਹੋ ਗਿਆ, ਜਾਂ ਕੋਈ ਵੀ ਅੱਛੀ ਕੰਪਨੀ ਦਾ ਮਲਟੀਵਿਟਾਮਿਨ ਲੈ ਕੇ ਬੱਚੇ ਨੂੰ ਅੱਧਾ ਜਾਂ ਪੌਣਾ ਚਮਚ ਸਵੇਰੇ ਸ਼ਾਮ ਦਿਓ।
ਹਾਂਜੀ। ਠੀਕ ਹੈ ਜੀ।
ਬੱਚਾ ਹੈਗਾ ਮੰਨ ਲਓ 2 ਸਾਲ ਦਾ, ਅੱਧਾ ਚਮਚ ਸਵੇਰੇ ਸ਼ਾਮ ਦਿਓ ਉਹਨੂੰ। ਉਹਦੇ ਨਾਲ ਤੁਸੀਂ ਹਰੀ ਗਲੋਵੇਲ ਲਿਆਏ, ਤੁਸੀਂ ਇੰਨਾ ਕੁ ਹਿੱਸਾ ਕੁੱਟ ਕੇ ਗ੍ਰਾਈਂਡ ਕਰਕੇ ਬੱਚੇ ਨੂੰ ਡੇਲੀ ਪਿਆਓ ਤੁਸੀਂ। ਗਰੰਟੀ ਹੈ ਬੱਚੇ ਨੂੰ ਕਦੀ ਬੁਖਾਰ ਨਹੀਂ ਹੋਣਾ ਜ਼ਿੰਦਗੀ 'ਚ। ਮੇਰੇ ਕੋਲ ਐਸੇ ਬਹੁਤ ਬੱਚੇ ਆਉਂਦੇ ਜਿਨ੍ਹਾਂ ਨੂੰ ਮੈਂ ਇਹ ਮੈਡੀਸਿਨ ਯੂਜ਼ ਕਰਦਾ ਔਰ ਠੀਕ ਹੈ, ਕੋਈ ਦਿੱਕਤ ਨਹੀਂ ਹੈ।
ਵੀ ਮਤਲਬ ਕਿ ਇਹ ਦੇਸੀ ਨੁਸਖਿਆਂ ਤੋਂ ਜਿਹੜੀ ਆਪਣੀ ਦੁਨੀਆਦਾਰੀ ਹੈ ਦੂਰ ਹੋ ਰਹੀ ਹੈ, ਹਾਂ। ਅੰਗਰੇਜ਼ੀ ਦਵਾਈਆਂ ਕੰਨੀ ਜਾ ਰਹੀ ਹੈ। ਦੇਖੋ, ਅੰਗਰੇਜ਼ੀ ਦਵਾਈਆਂ ਵੀ ਜ਼ਰੂਰੀ ਆ, ਆਪਾਂ ਇਹ ਨਹੀਂ ਕਹਿੰਦੇ।
ਬਹੁਤ ਜ਼ਰੂਰੀ ਹੈ ਉਹ ਵੀ।
ਬਹੁਤ ਜ਼ਰੂਰੀ ਹੈ। ਕਈ ਵਾਰ ਕੰਮ ਉਹ ਕਰ ਜਾਂਦੀ ਹੈ, ਕਈ ਵਾਰ ਆਯੁਰਵੈਦਿਕ ਨਹੀਂ ਕਿਸੇ ਨੂੰ ਕੰਮ ਕਰਦੀ।
ਨਹੀਂ ਕਰਦੀ।
ਪਰ ਆਯੁਰਵੈਦਿਕ ਸਭ ਤੋਂ ਬੈਸਟ ਹੈ।
ਵੀ ਮਤਲਬ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਬੰਦਾ ਆਪਦੇ ਘਰੇ ਬਣਾ ਸਕਦਾ ਹੈ। ਬਹੁਤ ਜ਼ਿਆਦਾ ਕਈ ਬਿਮਾਰੀਆਂ ਹੈ ਜੀਆਂ ਨੋਰਮਲ ਬੁਖਾਰ ਹੋਣਾ, ਜੋ ਵੀ ਤੁਸੀਂ ਦੱਸ ਰਹੇ ਹੋ ਵੀ ਬਾਰ-ਬਾਰ ਹੁੰਦਾ, ਘਰੇ ਬਣਾ ਕੇ ਵੀ ਡਾਕਟਰ ਲਵੇ ਜਾਣ ਦੀ ਲੋੜ ਨਹੀਂ, ਇੱਕ ਦੇਸੀ ਨੁਸਖੇ ਕਰੋ ਵੀ ਘਰੇ ਹੀ ਜਵਾਕ ਠੀਕ ਹੋਊਗਾ ਜੋ ਵੀ ਹੈ।
ਹਾਂ, ਇਹਨਾਂ ਦਾ ਟ੍ਰੀਟਮੈਂਟ ਲੰਬਾ ਜ਼ਰੂਰ ਹੈ, ਪਰ ਜੜ ਤੋਂ ਬਿਮਾਰੀ ਖਤਮ
ਜੜ ਤੋਂ ਖਤਮ ਕਰਦਾ ਹੈ, ਵੀ ਅੰਗਰੇਜ਼ੀ ਦਵਾਈ ਜੜ ਤੋਂ ਨਹੀਂ ਖਤਮ ਕਰਦੀ, ਇਹ ਜੜ ਤੋਂ ਖਤਮ ਕਰਦੇ ਆ।
ਹਾਂ, ਆਪਾਂ ਇਹ ਦੇਸੀ ਦਵਾਈਆਂ ਨੂੰ ਛੱਡ ਰਹੇ ਹਾਂ, ਅੰਗਰੇਜ਼ੀ ਕੰਨੀ ਜਾ ਰਹੇ ਹਾਂ।
ਹਾਂਜੀ।
ਪਰ ਮੇਰੀ ਇੱਕ ਬੇਨਤੀ ਹੈ, ਤੁਸੀਂ ਦੇਸੀ ਕੰਨੀ ਜਾ ਕੇ ਦੇਖੋ, ਸਾਰੀ ਬਿਮਾਰੀ ਖਤਮ ਹੋ ਜਾਏਗੀ ਤੁਹਾਡੀ।
ਹਾਂ ਜੀ।
ਕੋਈ ਵੀ ਦਿੱਕਤ ਹੋਵੇ ਸਰੀਰ 'ਚ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ, ਖਤਮ।
ਚਲੋ, ਇਹ ਹੈ ਜੀ ਦੇਸੀ ਨੁਸਖੇ ਡਾਕਟਰ ਦੀਪਕ ਕੁਮਾਰ ਜੀ ਨੇ ਦੱਸੇ, ਇਹਨਾਂ ਨੂੰ ਇੱਕ ਵਾਰ ਜ਼ਰੂਰ ਅਪਣਾ ਕੇ ਦੇਖੋ, ਤੁਹਾਨੂੰ ਬਹੁਤ ਵਧੀਆ ਆਰਾਮ ਮਿਲੂਗਾ।